ਸਮਾਣਾ ਨੇੜਲੇ ਪਿੰਡ ਤਲਵੰਡੀ ਮਲਕ ਦੇ ਵਿੱਚ ਅੱਜ ਸੈਂਸੀ ਭਾਈਚਾਰੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਵੇਚਣ ਦੀ ਸਹੁੰ ਖਾਧੀ ਗਈ। ਉਹਨਾਂ ਨੇ ਦੱਸਿਆ ਕਿ ਅੱਜ ਤੋਂ ਬਾਅਦ ਅਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਵੇਚਾਂਗੇ, ਚਾਹੇ ਉਹ ਮੈਡੀਕਲ ਆ, ਚਾਹੇ ਗੋਲੀਆਂ ਨੇ, ਭੁੱਕੀ ਆ, ਅਫੀਮ ਆ, ਕੋਈ ਵੀ ਹੈਗਾ ਗਾ। ਅਸੀਂ ਕੋਈ ਵੀ ਨਸ਼ਾ ਅੱਜ ਤੋਂ ਬਾਅਦ ਨਹੀਂ ਵੇਚਾਂਗੇ। ਅਸੀਂ ਪੂਰੀ ਤਰ੍ਹਾਂ ਸਾਰੇ ਇਕਜੁੱਟ ਹੋ ਕੇ ਸਹੁੰ ਚੱਕਦੇ ਹਾਂ, ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਅਸੀਂ ਕੋਈ ਵੀ ਮੈਡੀਕਲ ਨਸ਼ਾ ਜਿਹੜਾ ਉਹ ਨਹੀਂ ਵੇਚਾਂਗੇ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ। ਦੇਖਦੇ ਰਹੋ ਤੁਸੀਂ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਤੁਹਾਨੂੰ ਪੰਚਾਇਤ ਵੱਲੋਂ ਇੱਥੇ ਬੁਲਾ ਕੇ ਸਹੁੰ ਵੀ ਚੁਕਾਈ ਗਈ ਆ, ਹਨਾ? ਤਾਂ ਤੁਸੀਂ ਪੰਚਾਇਤ ਦੇ ਨਾਲ ਹੋਗੇ ਵੀ ਅਸੀਂ ਨਸ਼ਾ ਵੇਚਣਾ ਜਾਂ ਨਹੀਂ ਵੇਚਣਾ?
ਅਸੀਂ ਨਹੀਂ ਜੀ ਵੇਚਦੇ।
ਹੌਲੀ ਹੌਲੀ।
ਅਸੀਂ ਨਹੀਂ ਜੀ ਵੇਚਦੇ। ਸਾਡਾ ਸਰਪੰਚ ਸਾਹਿਬ ਨੇ ਇਕੱਠ ਕਰਿਆ, ਉਹਦੇ ਹੁੰਦੇ ਅਸੀਂ ਸਹੁੰ ਪਾਈ ਆ ਤੇ ਉਹ ਸਰਕਾਰ ਵੀ ਸਖਤ ਆਈ ਆ।
ਹਾਂ।
ਹਾਂਜੀ, ਅਸੀਂ ਨਰੇਗਾ ਦਾ ਕੰਮ ਕਰਾਂਗੇ, ਅਸੀਂ ਅੱਗੇ ਤੋਂ
ਕੋਈ ਨਸ਼ਾ ਨਹੀਂ ਵੇਚਦੇ ਹੈਗੇ।
ਕੋਈ ਨਸ਼ਾ ਨਹੀਂ ਵੇਚਦੇ।
ਜਾਂ ਕੋਈ ਮੈਡੀਕਲ ਨਸ਼ਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਅਫੀਮ, ਭੁੱਕੀ, ਗੋਲੀਆਂ।
ਥਾਣੇ ਵਾਲੇ, ਚੌਕੀ ਵਾਲੇ।
ਹਾਂ, ਅਸੀਂ ਚੌਂਕੀ ਵਾਲੇ ਥਾਣੇ ਜੀ ਅਫਸਰ ਬਹੁਤ ਤੇਜ਼ ਆਏ ਨਾ ਵੀ ਅਸੀਂ ਨਹੀਂ ਵੇਚਦੇ।
ਹਾਂਜੀ, ਅੱਜ ਪੰਚਾਇਤ ਵੱਲੋਂ ਇਕੱਠ ਰੱਖਿਆ ਗਿਆ ਹੈਗਾ ਤੁਹਾਡੇ ਵਿਹੜੇ ਦੇ ਵਿੱਚ, ਕੀ ਕਹੋਗੇ ਇਹਦੇ ਬਾਰੇ, ਨਸ਼ੇ ਵੇਚਣ ਬਾਰੇ?
ਅਸੀਂ ਕੁਛ ਨਹੀਂ ਵੇਚਣਾ ਜੀ, ਕੋਈ ਸ਼ੈ ਨਹੀਂ ਵੇਚਣੀ।
ਜਿਵੇਂ ਆਪਣਾ ਜਿਹੜਾ ਤਲਵੰਡੀ ਪਿੰਡ ਪੂਰਾ ਮਸ਼ਹੂਰ ਹੈਗਾ ਵੀ ਇਹਨੂੰ ਚਿੱਟਾ ਵੀ ਵਿਕਦਾ, ਗੋਲੀਆਂ ਵੀ ਵਿਕਦੀਆਂ ਨੇ, ਤੁਸੀਂ ਇਹਨੂੰ ਕਿੰਨਾ ਕੁ ਮੰਨਦੇ ਹੋਗੇ ਵੀ ਸਹੀ ਹੈਗਾ ਇਹ?
ਹਾਂਜੀ, ਸਹੀ ਆ ਜੀ, ਕੋਈ ਨਹੀਂ ਵੇਚੂਗਾ ਕੋਈ ਚੀਜ਼।
ਅੱਜ ਤੋਂ ਬਾਅਦ ਕੋਈ ਤੁਹਾਡੇ ਚੋਂ ਵੇਚੂਗਾ ਜਾਂ ਨਹੀਂ?
ਨਾ ਜੀ ਨਾ, ਕੋਈ ਨਹੀਂ ਵੇਚਦਾ।
ਜਿਵੇਂ ਭੁੱਕੀ, ਅਫੀਮ, ਗੋਲੀਆਂ ਕਿਸੇ ਤਰ੍ਹਾਂ ਦੀਆਂ?
ਨਾ ਜੀ ਨਾ, ਕੋਈ ਨਹੀਂ ਵੇਚਦਾ।
ਤੁਸੀਂ ਅੱਜ ਸਹੁੰ ਪਾ ਲਈ ਜੀ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਕਿਉਂਕਿ ਜਿਹੜੀ ਪੰਚਾਇਤ ਇੱਕ ਰੱਬ ਦਾ ਰੂਪ ਹੁੰਦੀ ਹੈਗੀ।
ਹਾਂਜੀ ਹਾਂ, ਅਸੀਂ ਸਹੁੰ ਪਾਤੀ ਜੀ। ਸਾਡੇ ਸਰਪੰਚ ਸਾਹਿਬ ਨੇ ਸਹੁੰ ਪਾਤੀ ਜੀ। ਅਸੀਂ ਅੱਜ ਤੋਂ ਕੋਈ ਨਸ਼ਾ ਨਹੀਂ ਵੇਚਾਂਗੇ। ਸਾਨੂੰ ਕੰਮ ਦਵਾ ਦਿਓ ਨਰੇਗਾ ਦਾ, ਕੋਈ ਨਹੀਂ, ਅਸੀਂ ਆਪਣਾ ਮਿਹਨਤ ਕਰਾਂਗੇ ਜੀ।
ਸਾਡੇ ਨਾਲ ਵੇਖ ਸੁਣਨਾ।
ਕੋਈ ਚੰਗੀ ਮਾੜੀ ਨਹੀਂ ਕੋਈ।
ਤੁਸੀਂ ਹੁਣ ਕਹਿੰਦੇ ਵੀ ਤੁਹਾਡੇ ਨਾਲ ਪੁਲਿਸ ਆ ਕੇ ਧੱਕਾ ਨਾ ਕਰੇ ਕਿਸੇ ਤਰ੍ਹਾਂ ਦਾ ਕੋਈ।
ਹਾਂ ਜੀ ਹਾਂ, ਬਸ ਇਹੀ ਕਹਿੰਦੇ ਸਾਨੂੰ ਧੱਕਾ ਨਾ ਕਰਨ ਪੁਲਿਸ ਵਾਲੇ।
ਜੇ ਆਪਾਂ ਮਿਹਨਤ ਕਰਾਂਗੇ ਫਿਰ ਤਾਂ ਕੋਈ ਧੱਕਾ ਕਰਦਾ ਹੀ ਨਹੀਂ।
ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਰਿਟਾਇਰਡ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਹੋ ਗਏ ਪਿੰਡ ਤਲਵੰਡੀ ਮਲਕ। ਸਾਡੇ ਪਿੰਡ ਦੀ ਕਾਫੀ ਬਦਨਾਮੀ ਹੁੰਦੀ ਸੀਗੀ। ਸਾਡੇ ਜਿਹੜਾ ਸੈਂਸੀ ਭਾਈਚਾਰਾ ਬਰਾਦਰੀ ਹੈ, ਇਹਨਾਂ ਦਾ ਬੜਾ ਨਾਮ ਚੱਲਦਾ ਸੀ ਨਸ਼ਿਆਂ ਦੇ ਸੰਬੰਧ ਵਿੱਚ। ਅਸੀਂ ਹੁਣ ਕਈ ਦਿਨਾਂ ਦਾ ਇਹਨਾਂ ਦੇ ਮਗਰ ਲੱਗੇ ਸੀ ਵੀ ਸਾਨੂੰ ਕੋਈ ਫੜਿਆ ਜਾਵੇ, ਅਸੀਂ ਉਹਨੂੰ ਪੁਲਿਸ ਨੂੰ ਪਾਈਏ। ਅਸੀਂ ਫਿਰ ਇਹਨਾਂ ਦਾ ਕੋਈ ਜੋ ਸਾਨੂੰ ਨਹੀਂ ਲਿਆ ਗਿਆ ਤਾਂ ਅਸੀਂ ਫਿਰ ਇਹ ਸਾਰੇ ਇਕੱਠੇ ਕੀਤੇ ਨੇ ਅੱਜ, ਸਾਰੇ ਜਿੰਨੇ ਹੈਗੇ ਨੇ ਜੀ, ਸਾਰੇ ਇਕੱਠੇ ਕਰਕੇ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਤਾੜਨਾ ਕੀਤੀ ਪੰਚਾਇਤ ਵੱਲੋਂ ਵੀ ਅਗਰ ਕੋਈ ਸਾਡੇ ਪਿੰਡ ਦਾ ਬੰਦਾ ਸੈਂਸੀ ਬਰਾਦਰੀ ਚੋਂ ਕੋਈ ਗੋਲੀ ਸਿੱਕਾ, ਕੋਈ ਹੋਰ ਕਿਸੇ ਕਿਸਮ ਦਾ ਨਸ਼ਾ ਵੀ ਵੇਚਦਾ ਫੜਿਆ ਗਿਆ ਤਾਂ ਅਸੀਂ ਉਹਦਾ ਪਿੰਡ ਵਿੱਚੋਂ ਬਾਈਕਾਟ ਕਰਾਂਗੇ ਉਹਦਾ, ਅਸੀਂ ਆਪ ਛਿੱਤਰ ਫੇਰਾਂਗੇ ਉਹਦੇ। ਇਹ ਸਾਰੇ ਸੁਣਦੇ ਨੇ ਪਏ ਸੀ। ਪਰ ਇਹਨਾਂ ਨੇ ਸਾਡੀ ਹਾਜ਼ਰੀ ਵਿੱਚ ਅੱਜ ਤੋਬਾ ਕੀਤੀ ਹੈ ਵੀ ਅਸੀਂ ਅੱਗੇ ਵਾਸਤੇ ਕੋਈ ਨਸ਼ਾ ਕਿਸੇ ਕਿਸਮ ਦਾ ਨਹੀਂ ਵੇਚਾਂਗੇ ਤੇ ਨਾ ਹੀ ਅਸੀਂ ਕੋਈ ਕਿਸੇ ਨਸ਼ੇੜੀ ਬੰਦੇ ਨੂੰ ਸਾਡੇ ਘਰ ਵਿੱਚ ਵੜਨ ਦੇਵਾਂਗੇ। ਇਹ ਇਹਨਾਂ ਨੇ ਅੱਜ ਸਹੁੰ ਪਾਈ ਏ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਿਹਨਤ ਕਰੋ, ਦਿਹਾੜੀ ਦੱਪਾ ਕਰੋ। ਅਸੀਂ ਵੀ ਅਫਸਰਾਂ ਨੂੰ ਮਿਲਾਂਗੇ, ਨਰੇਗਾ ਵਿੱਚ ਜਿਹਨਾਂ ਦੇ ਕਾਰਡ ਚੱਲਦੇ ਨੇ ਉਹਨਾਂ ਨੂੰ ਕੰਮ ਪਵਾਵਾਂਗੇ। ਅਸੀਂ 20 ਸੋਮਵਾਰ ਨੂੰ ਟਾਈਮ ਲਿਆ ਅਫਸਰਾਂ ਕੋਲੋਂ 9:30 ਵਜੇ ਦਾ, ਵੀਡੀਓ ਬਲਾਕ ਸਮਾਣਾ ਜੀ। ਮੈਂ ਵੀ ਜਾਊਂਗਾ ਉੱਥੇ, ਇਹ ਮੇਰੇ ਨਾਲ ਵੀ ਜਾਣਗੇ। ਅਸੀਂ ਉੱਥੇ ਜਾ ਕੇ ਇਹਨਾਂ ਨੂੰ ਨਰੇਗਾ ਵਿੱਚ ਬਣਾਵਾਂਗੇ, ਜਿਹੜੇ ਕਾਰਡ ਬਣਾਉਣ ਵਾਲੇ ਉਹ ਕਾਰਡ ਬਣਾਵਾਂਗੇ ਇਹਨਾਂ ਦੇ। ਅਗਰ ਕੋਈ ਕਿਸੇ ਕਿਸਮ ਦਾ ਫਿਰ ਵੀ ਕਿਸੇ ਨੂੰ ਸਾਰੇ ਪਿੰਡ ਵਿੱਚੋਂ ਕੋਈ ਬੰਦਾ ਇਹਨਾਂ ਦੇ ਘਰੋਂ ਕਿਸੇ ਕਿਸਮ ਦਾ ਕੋਈ ਨਸ਼ਾ ਵਿਕਾਂਦਾ, ਇਹਨਾਂ ਤੋਂ ਖਰੀਦਦਾ ਹੈ, ਤਾਂ ਉਹ ਮੈਨੂੰ ਖਰੀਦ ਕੇ ਦਿਖਾਓ ਤੁਸੀਂ, ਮੈਨੂੰ ਦਿਓ ਤੁਸੀਂ, ਅੱਗੋਂ ਕਾਰਵਾਈ ਮੇਰੀ ਹੋਵੇ ਇਹਨਾਂ ਦੇ ਖਿਲਾਫ। ਇਹਨਾਂ ਨੂੰ ਪਿੰਡੋਂ ਬਾਇਕਾਟ ਕਰਨ ਦਾ ਉਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਿੰਨੇ ਬੰਦੇ ਖੜ੍ਹੇ ਹਾਂ ਅਸੀਂ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਦੋਂ ਵੀ ਵੱਧ ਸਖਤੀ ਚਾਹੀਦੀ ਨਸ਼ਿਆਂ ਤੇ। ਸਾਡੇ ਅਫਸਰ ਸਾਹਿਬਾਨ ਜਿਹੜੇ ਨੇ, ਸਾਡੇ ਸਦਰ ਵਾਲੇ SHO ਸਾਹਿਬ, ਸਾਡੇ ਚੌਂਕੀ ਇੰਚਾਰਜ ਸਾਹਿਬ, ਇਹ ਤਾਂ ਪਹਿਲੇ ਬੜੇ ਸਟ੍ਰਿਕਟ ਨੇ। ਸਾਡੇ ਡਿਪਟੀ ਸਾਹਿਬ ਸਾਡੇ, ਉਹ ਪਹਿਲੇ ਹਾਰਡ ਨੇ ਇਹਨਾਂ ਕੰਮਾਂ ਵਿੱਚ। ਤੇ ਅਸੀਂ ਫਿਰ ਦੁਬਾਰਾ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਬਚ ਕੇ ਰਹਿਣਾ ਹੈ। ਕਿਸੇ ਕਿਸਮ ਦਾ ਨਸ਼ਾ, ਗੋਲੀ ਸਿੱਕਾ ਜਿਹੜਾ ਉਹ ਸਾਡੇ ਪਿੰਡ ਵਿੱਚੋਂ ਬਰਾਮਦ ਨਹੀਂ ਹੋਣਾ ਚਾਹੀਦਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਇੰਨੀਆਂ ਗੱਲਾਂ ਕਹਿੰਦੇ ਅਸੀਂ ਵੀ ਤੁਸੀਂ ਬਚ ਕੇ ਰਹਿਣਾ। ਅਸੀਂ ਕਿਸੇ ਦੇ ਮਗਰ ਨਹੀਂ ਜਾਵਾਂਗੇ, ਕਿਸੇ ਦੀ ਬੇਲ ਜ਼ਮਾਨਤ ਨਹੀਂ ਕਰਾਵਾਂਗੇ ਅਸੀਂ। ਜਿਹੜਾ ਫਸ ਗਿਆ ਫਸੀ ਜਾਣ ਦਿਓ, ਪਿੰਡੋਂ ਸਗੋਂ ਬਾਈਕਾਟ ਕਰਾਂਗੇ ਉਹਨਾਂ ਦੇ। ਮੈਂ ਸਰਪੰਚ ਪ੍ਰਿਤਪਾਲ ਸਿੰਘ, ਪਿੰਡ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ।